ਸਤਿ ਸ਼੍ਰੀ ਅਕਾਲ, ਮੈਂ ਨਵਜੋਤ ਕੌਰ citiinfoNews ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਮਾਲਪੁਰ ਦੇ ਪਿੰਡ ਵਿੱਚ ਦਵਿੰਦਰ ਸਿੰਘ ਦੇ ਘਰ, ਜਿਨ੍ਹਾਂ ਦੀ 2 ਦੀ ਰਾਤ ਨੂੰ ਮੱਝਾਂ ਚੋਰੀ ਹੋਈਆਂ ਸੀ। ਆਓ ਗੱਲਬਾਤ ਕਰਵਾਉਂਦੇ ਹਾਂ ਤੁਹਾਡੀ ਉਹਨਾਂ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਤੁਸੀਂ ਮੈਨੂੰ ਦੱਸ ਸਕਦੇ ਤੁਹਾਡੀਆਂ ਮੱਝਾਂ ਕਿਸ ਦਿਨ ਚੋਰੀ ਹੋਈਆਂ ਸੀ? ਹਾਂਜੀ।
ਤਾਂ 11 ਵਜੇ ਅਸੀਂ ਗੇੜਾ ਵੀ ਮਾਰਿਆ ਆ ਕੇ, ਤਾਂ ਜਦ ਸਵੇਰ ਨੂੰ ਅਸੀਂ 3 ਵਜੇ ਆ ਕੇ ਦੇਖੀਆਂ ਤਾਂ ਮੱਝਾਂ ਹੈ ਨਹੀਂ ਸੀਆਂ। ਤਾਂ ਉਸ ਤੋਂ ਬਾਅਦ ਅਸੀਂ ਸਰਪੰਚ ਸਾਹਿਬ ਨੂੰ ਫੋਨ ਲਾਇਆ, ਉਹ ਮੌਕੇ 'ਤੇ ਆਏ ਅਤੇ ਪੁਲਿਸ ਵਾਲਿਆਂ ਨੂੰ ਅਸੀਂ ਫੋਨ ਕੀਤਾ।
ਤੇ ਪ੍ਰਸ਼ਾਸਨ ਨੇ ਕੋਈ ਤੁਹਾਡੀ ਹੈਲਪ ਕੀਤੀ ਅਜੇ ਤੱਕ?
ਨਹੀਂ, ਹਾਲੇ ਤੱਕ ਨਹੀਂ ਕੋਈ ਵੀ ਕੀਤੀ।
ਤੇ ਤੁਹਾਨੂੰ ਪਤਾ ਲੱਗਾ ਕਿ ਮੱਝਾਂ ਚੋਰੀ ਮਤਲਬ ਕਿ ਕਿਹਨੇ ਕੀਤੀਆਂ ਆ? ਕੋਈ ਤੁਹਾਡੇ
ਨਹੀਂ, 2 ਕੁ ਦਿਨ ਜਿੱਦਾਂ ਪਹਿਲਾਂ ਆਉਂਦੇ ਸੀ ਜਿਹੜੇ ਜਿੱਦਾਂ ਮੱਝਾਂ ਖਰੀਦਦੇ ਆ, ਤਾਂ ਸਾਨੂੰ ਇਹ 'ਚ ਸਾਨੂੰ ਤਾਂ ਇਹੀ ਕਹਿੰਦੇ ਰਹੇ ਵੀ ਦਰਖਤ ਅਸੀਂ ਖਰੀਦਣੇ ਆ, ਤਾਂ ਹੋਰ ਕੋਈ ਬੰਦੇ 'ਤੇ ਸਾਨੂੰ ਕੋਈ ਸ਼ੱਕ ਨਹੀਂ ਹੈਗੀ।
ਹਾਂਜੀ। ਹਾਂਜੀ। ਤੁਹਾਡਾ ਨਾਮ ਕੀ ਹੈ?
ਕਰਨੈਲ ਸਿੰਘ।
ਕਰਨੈਲ ਸਿੰਘ। ਤੇ ਤੁਹਾਡੀਆਂ ਕਿੰਨੀਆਂ ਮੱਝਾਂ ਸੀ?
ਮੱਝ ਔਰ ਕੱਟੀ ਸੀ ਛੋਟੀ ਜਿਹੀ ਉਹਦੇ ਮਗਰ।
ਠੀਕ ਹੈ ਜੀ। ਤੇ ਚੋਰ ਮਤਲਬ ਕਿ ਜਦੋਂ ਚੋਰ ਆਇਆ ਹਨਾ, ਉਸ ਟਾਈਮ ਇੱਥੇ ਕੋਈ ਸੀਗਾ?
ਇੱਥੇ ਪਰਦੇਸੀ ਮਜ਼ਦੂਰ ਰਹਿੰਦਾ ਸੀ, ਤਾਂ ਉਹਨੂੰ ਵੀ ਬਾਹਰੋਂ ਕੁੰਡਾ ਲਾਇਆ ਸੀ ਉਹਨੇ।
ਹਾਂਜੀ। ਠੀਕ ਆ।
ਹਾਂਜੀ, ਤਾਂ ਅਸੀਂ ਕੁੰਡਾ ਆ ਕੇ ਸਵੇਰੇ 3 ਵਜੇ ਉਹਨੂੰ ਖੋਲ੍ਹਿਆ, ਤਾਂ ਉਹ ਤੋਂ ਬਾਅਦ ਅਸੀਂ ਦੇਖਿਆ ਆਲਾ ਦੁਆਲਾ ਕਿ ਇੱਥੇ ਕਿੱਥੇ ਆ, ਵੀ ਸਰਪੰਚ ਸਾਹਿਬ ਨੂੰ ਵੀ ਫੋਨ ਲਾਇਆ।
ਮੱਝਾਂ ਤੁਹਾਡੀ ਅੰਦਰ ਸੀ ਕਿ ਬਾਹਰ ਸੀ ਉਸ ਟਾਈਮ?
ਸਾਡੀਆਂ ਮੱਝਾਂ ਅੰਦਰ ਸੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਨੂੰ ਕਦੋਂ ਪਤਾ ਲੱਗਾ ਇਹਨਾਂ ਦੀ ਮੱਝਾਂ ਚੋਰੀ ਹੋਈਆਂ?
ਸਾਨੂੰ ਸਵੇਰ ਨੂੰ ਇਹਨੇ 4 ਕੁ ਵਜੇ ਫੋਨ ਕੀਤਾ ਦਵਿੰਦਰ ਸਿੰਘ ਨੇ, ਕਹਿੰਦਾ ਜੀ ਇੱਦਾਂ ਇੱਦਾਂ ਕਰਕੇ ਵੀ ਮੱਝਾਂ ਹੈ ਨਹੀਂ, ਵੀ ਮੱਝਾਂ ਸਾਡੀਆਂ ਚੋਰੀ ਹੋ ਗਈਆਂ। ਜਦੋਂ ਅਸੀਂ ਆਏ ਤਾਂ ਆ ਕੇ ਦੇਖਿਆ ਤਾਂ ਇਹਨਾਂ ਦੀਆਂ ਤਿੰਨ ਮੱਝਾਂ ਦਵਿੰਦਰ ਸਿੰਘ ਦੀਆਂ ਅਤੇ ਇੱਕ ਇਹਨਾਂ ਦੇ ਭਰਾ ਕਰਨੈਲ ਸਿੰਘ ਦੀ ਮੱਝ ਚੋਰੀ ਹੋਈ ਸੀ ਜੀ। ਅਤੇ ਜਦ ਮੌਕਾ ਦੇਖਿਆ ਤਾਂ ਇਹਨਾਂ ਦੇ ਖੇਤ ਵਿੱਚ ਗੱਡੀ 'ਚ ਲੱਦ ਕੇ ਮੱਝਾਂ ਲੈ ਕੇ ਗਏ। ਹਾਂਜੀ, ਅਸੀਂ ਫਿਰ ਪ੍ਰਸ਼ਾਸਨ ਨੂੰ ਵੀ ਫੋਨ ਕੀਤਾ, ਆਏ ਆ ਪਰ ਲੇਟ ਆਏ ਆ, ਉਹਨੇ ਕੋਈ ਭਰੋਸਾ ਨਹੀਂ ਦਿੱਤਾ, ਦੇਖਾਂਗੇ ਜੀ ਕੋਈ ਵੀ। ਪਰ ਹੁਣ ਅਸੀਂ ਕੱਲ੍ਹ ਤੋਂ ਹੀ ਦਵਿੰਦਰ ਸਿੰਘ ਹੁਣੀ ਕਦੇ ਕਿਤੇ ਕੈਮਰੇ ਚੈੱਕ ਕਰਦੇ, ਕਦੇ ਕਿਤੇ।
ਹਾਂਜੀ।
ਦੇਖੀਆਂ ਅਸੀਂ ਤਿੰਨ ਮੱਝਾਂ ਇਹਦੀਆਂ ਬੜੀਆਂ ਭਾਰੀਆਂ ਸੀਗੀਆਂ ਮੱਝਾਂ, ਹਲਕੀ ਨਾ ਮੱਝ ਕੋਈ ਵੀ। ਚੌਥੀ ਸੀਗੀ ਇਹਨਾਂ ਦੇ ਭਰਾ ਦੀ ਮੱਝ, ਸੱਜਰ ਸੂਈ ਸੀ ਤਾਜੀ ਉਹ ਤਾਂ। ਇਹ ਸਾਰੀਆਂ ਖੁੱਲ੍ਹ ਗਈਆਂ ਜੀ, ਪਤਾ ਨਹੀਂ ਹੁਣ ਕਿੱਧਰ ਨੂੰ ਗਈਆਂ ਕਿੱਦਾਂ ਨਹੀਂ।
ਤੇ ਪਿੱਛੇ ਤਿੰਨ ਗਾਈਆਂ ਛੱਡ ਗਏ ਹੋਰ?
ਕੈਮਰੇ ਚੈੱਕਦੇ ਹਾਂ, ਗਾਈਆਂ ਛੱਡ ਗਏ ਜੀ ਸਾਰੀਆਂ, ਗਾਈਆਂ ਨਹੀਂ ਲਗਾਏ, ਮੱਝਾਂ ਮੱਝਾਂ ਲਗਾਏ ਆ, ਕੱਟੀਆਂ ਦੋ ਖੁੱਲ੍ਹੀਆਂ ਛੱਡ ਗਏ।
ਬੋਲੋ।
ਹਾਂਜੀ, ਗਾਈਆਂ ਆ, ਦੇਖ ਲਓ, ਇਹਨਾਂ ਨੂੰ ਨਹੀਂ ਛੇੜਿਆ ਹੈਗਾ, ਕੱਲੀਆਂ ਮੱਝਾਂ ਮੱਝਾਂ ਝੋਟੀਆਂ ਸੀਗੀਆਂ ਵੀ ਵਧੀਆ ਸੀਗੀਆਂ ਵੀ ਭਾਰੀਆਂ ਬਹੁਤ।
ਹਾਂਜੀ।
ਗਾਈਂ ਦਾ ਇੱਕ ਵੀ ਨਹੀਂ ਕੱਟੂਗਾ, ਆਹ ਕੱਟੀ ਸੀ ਇੱਕ, ਆਹ ਇੱਕ ਨਾਲ ਹੋਰ ਸੀਗੀ, ਉਹ ਛੱਡ ਗਏ ਆ।
ਹਾਂਜੀ।
ਬਸ ਮੱਝਾਂ ਮੱਝਾਂ ਲਗਾਏ ਚਾਰ ਸੀਗੀਆਂ ਵੀ ਵਧੀਆ, 1.5 ਲੱਖ ਦੀ ਤਾਂ ਮੱਝ ਹੋਣੀ ਆ ਜੀ।
ਉਹ ਤਾਂ ਹੈ ਜੀ।
ਹਾਂਜੀ, ਇਹ ਤਾਂ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਆ ਜੀ, ਮਦਦ ਕੀਤੀ ਜਾਵੇ ਜੀ ਇਹਨਾਂ ਦੀ।